Surjit Singh.
Sheeta.
Sheeta, ਕਿੱਥੇ ਦੇ ਰਹਿਣ ਵਾਲੇ ਹੋ?
ਮੈਂ ਪ੍ਰੇਮ ਨਗਰ ਬੜਾ ਵਾਲਾ।
ਕੀ ਹੋਇਆ ਅੱਜ?
ਭਾਜੀ, ਮੈਂ ਆਪਣੇ ਸਹੁਰਿਆਂ ਦੇ ਘਰ ਨੂੰ ਜਾ ਰਿਹਾ ਸੀ ਤੇ ਇਹਨਾਂ ਨੇ ਪੰਦਰਾਂ ਵੀਹਾਂ ਜਣਿਆਂ ਨੇ ਰਾਹ 'ਚ ਆਣ ਕੇ ਤੇ ਸੱਟਾਂ ਮਾਰਨੀਆਂ ਸ਼ੁਰੂ ਕਰਤੀਆਂ। ਇਹ ਕਹਿੰਦੇ ਵੀ ਤੂੰ ਮੁਖਬਰੀਆਂ ਕਰਦਾ ਸਾਡੀਆਂ, ਵੀ ਚਿੱਟਾ ਵੇਚਦੇ ਆ ਸਾਰੇ ਪੰਦਰਾਂ ਵੀਹ ਜਣੇ। ਇਹਨਾਂ ਨੇ ਪੰਦਰਾਂ ਵੀਹਾਂ ਜਣਿਆਂ ਨੇ ਫਿਰ ਗੁੰਡਾਗਰਦੀ, ਜੇ ਪਰਸੋਂ ਮੁੰਡਾ ਮਰਿਆ ਮੇਰੇ ਸੱਜਣ ਦਾ ਹੀ, ਤੇ ਇਹਨਾਂ ਕਹਿੰਦੇ ਤੂੰ ਮੁਖਬਰੀਆਂ ਕਰਦਾ ਏ ਤੇ ਤਾਂ ਕਰਕੇ
ਅੱਛਾ। ਅੱਛਾ, ਤੇ ਕਿੰਨੇ ਜਣੇ ਸੀ ਤੁਸੀਂ, ਕਿੰਨੇ ਜਣੇ?
ਤੇ ਕਬ ਇਹ ਆਪਾਂ ਦੋ ਜਣੇ।
ਤੇ ਲੜਾਈ ਹੋਈ ਕਿੱਦਾਂ?
ਵੀ ਇਹਨਾਂ ਨੇ ਅਹ, ਡੱਕ ਲਿਆ ਤੇ ਕੁੱਟਣ ਲੱਗ ਪਏ, ਦਾਤਰ ਮਾਰਨ ਲੱਗ ਪਏ।
ਹੂੰ।
ਮੇਰਾ ਮੋਟਰਸਾਈਕਲ ਵੀ ਸਾੜਤਾ ਇਹਨਾਂ ਨੇ।
ਅੱਛਾ।
ਗਾਂਧੀ ਨਗਰ ਕੈਂਪ 'ਚ ਹੀ ਕਹਿੰਦੇ ਮੋਟਰਸਾਈਕਲ ਵੀ ਸਾੜ ਦਿੱਤਾ ਜੀ।
ਉਹਨਾਂ ਦੇ ਕਿੰਨੇ ਬੰਦੇ ਜ਼ਖਮੀ ਹੋਏ?
ਉਹਨਾਂ ਦਾ ਇੱਕ ਹੀ ਹੋਇਆ ਹੋਣਾ ਮੇਰੇ ਖਿਆਲ ਨਾਲ।
ਲੜਾਈ ਕਦ, ਕਿਹੜੇ ਹਥਿਆਰਾਂ ਨਾਲ ਹੋਈ?
ਉਹਨਾਂ ਕੋਲ ਸਾਰਿਆਂ ਕੋਲ ਦਾਤਰ ਹੀ, ਸਾਡੇ ਕੋਲ ਕੁਝ ਨਹੀਂ ਖਾਲੀ।
ਤੁਹਾਡੇ ਕੋਲ? ਤੇ ਉਹਨਾਂ ਦਾ ਬੰਦਾ ਕਿੱਦਾਂ ਜ਼ਖਮੀ ਹੋਇਆ?
ਉਹਨਾਂ ਦਾ ਬੰਦਾ ਇੱਟ ਮਾਰੀ ਭਾਜੀ, ਆਪਣੇ ਸੈਲਫ ਡਿਫੈਂਸ ਦੇ ਇੱਟ ਹੀ ਮਾਰਨੀ ਸੀ ਆਪਾਂ ਖਾਲੀ ਹੱਥ।
ਹੂੰ। ਹੂੰ। ਤੁਸੀਂ ਕਿੰਨੇ ਜਣੇ ਸੀ?
ਆਪਾਂ ਦੋ ਜਣੇ।
ਉਹ ਉਹ ਲੋਕ ਜ਼ਿਆਦਾ ਸੀ?
ਉਹ ਪੰਦਰਾਂ ਵੀਹ ਜਣੇ।
ਕੋਈ ਆਪਸ 'ਚ ਪੁਰਾਣੀ ਰੰਜਿਸ਼ ਆ ਕਿ ਜਾਂ ਕਿਸ ਗੱਲ ਨੂੰ ਲੈ ਕੇ ਝਗੜਾ?
ਪੁਰਾਣੀ ਰੰਜਿਸ਼ ਕੋਈ ਨਹੀਂ ਹੈ ਜੀ, ਸਿਰਫ ਇਹੋ ਜੀ ਕਹਿੰਦਾ ਮੁਖਬਰੀਆਂ ਕਰਦਾ ਜੀ।
ਤੇ ਤੁਸੀਂ ਕਿ- ਅੱਛਾ, ਕਿਸ ਗੱਲ ਦੀ ਮੁਖਬਰੀ?
ਪੁਲਿਸ ਨੂੰ। ਚਿੱਟੇ ਦੀ।
ਹੂੰ।
ਹੂੰ।
ਤੁਸੀਂ ਕੀ ਕਾਰੋਬਾਰ ਕਰਦੇ?
ਮੈਂ ਐਕਸਾਈਜ਼ 'ਚ ਲੱਗਾ ਜੀ,
ਅਹ, ਠੇਕੇ ਦੇ?
ਠੇਕੇ ਵਾਲਿਆਂ ਨਾਲ। ਹਾਂ, ਪ੍ਰਾਈਵੇਟ ਕੰਮ ਆ ਕਰਿੰਦਾ।
ਕਿੱਥੇ?
ਦੀਨਾ ਨਗਰ ਪਹਿਲਾਂ ਲੱਗਾ ਰਿਹਾ, ਹੁਣ ਮੈਂ ਘਰੇ ਆਈ ਇਸ ਟਾਈਮ।
ਹੁਣ? ਹੁਣ ਕੋਈ ਕੰਮ ਨਹੀਂ ਕਰਦੇ?
ਨਹੀਂ, ਵਿਹਲੇ।
ਕਮਲਜੀਤ ਸਿੰਘ।
ਕਮਲ, ਕੀ ਹੋਇਆ ਕੀ?
ਹਾਂਜੀ।
ਕੀ ਹੋਇਆ ਕਿ ਝਗੜਾ ਕਿਉਂ ਹੋਇਆ?
ਝਗੜਾ ਭਾਜੀ ਪਤਾ ਹੀ ਨਹੀਂ, ਜੋਧੇ ਦੀ ਲੜਾ ਜੋਧਾ ਖਲੋਤਾ ਸੀ ਉੱਥੇ ਤੇ ਜੋਧੇ ਨੂੰ ਆ ਕੇ ਦਾਤਰ ਮਾਰਨ ਡਿਆ ਪਿਆ ਸਿੱਧਾ ਹੀ, ਕੋਈ ਗੱਲ ਨਹੀਂ, ਕੋਈ ਬਾਤ ਨਹੀਂ, ਨਾ ਇਹਦੇ ਨਾਲ ਕੋਈ ਲਾਗਤਬਾਜੀ ਹੈ, ਨਾ ਕੋਈ ਗੱਲ, ਨਾ ਕੋਈ ਬਾਤ। ਇਹ ਕੈਂਪ 'ਚ ਇਦਾਂ ਹੀ ਹੁੰਦਾ ਵਾ, ਜਦੋਂ ਆਉਂਦਾ ਕਦੀ ਕਿਸੇ ਨੂੰ ਕੁੱਟਦਾ, ਕਦੀ ਕਿਸੇ ਨੂੰ ਕੁੱਟਦਾ ਵਾ। ਸ਼ੀਤਾ ਤੇ ਨਾਲ ਸ਼ੀਲਾ।
ਹਾਂ, ਉਹ ਕੌਣ?
ਸ਼ੀ ਸ਼ੀਤਾ ਉੱਥੋਂ ਪ੍ਰੇਮ ਨਗਰ ਦਾ, ਬੁੜਾਵਾਲ ਦਾ, ਤੇ ਸ਼ੀਲਾ ਬਾਲਮੀਕੀ ਜਿਹੜਾ ਇੱਧਰ ਦਾ, ਇਹ ਆ ਕੀ ਨਾਲ ਆਪਣੇ ਪਹਾੜੀ ਗੇਟ, ਪਹਾੜੀ ਗੇਟ ਹੀ ਪੈਂਦਾ ਨਾ, ਹਾਥੀ ਗੇਟ ਦਾ, ਹਾਂਜੀ, ਉੱਥੋਂ ਦਾ ਜੀ।
ਕੌਣ ਸੀਤਾ ਸੀਤਾ?
ਇਹ ਦੋਵੇਂ ਜਣੇ ਆਉਂਦੇ ਆ, ਸ- ਲੋਕਾਂ ਨੂੰ ਮਾਰਦੇ ਕੁੱਟਦੇ ਆ। ਇਦਾਂ ਹੀ ਅੱਜ ਇਹਨੂੰ ਮੇਰੇ ਮੁ- ਨਾਲ ਦੇ ਮੁੰਡੇ ਨੂੰ ਮਾਰਨ ਲੱਗਾ ਸੀ ਤੇ ਉਹਦੇ ਦਾਤਰ ਮਾਰਤਾ ਉਹ ਕੋਲ ਦਾੜਾਂ ਦੇ ਉੱਤੇ।
ਤੇ ਮੈਂ ਘਰੋਂ, ਇਹਨੇ ਮੈਨੂੰ ਫੋਨ ਕੀਤਾ ਕਿ ਮੈਨੂੰ ਦਾਤਰ ਮਾਰਨ ਡਿਆ, ਮੈਂ ਘਰੋਂ ਆਇਆ ਵਾਂ ਤੁਰਦਾ ਹੀ, ਤੇ ਅੱਗੋਂ ਮੇਰੇ ਵੀ ਦਾਤਰ ਮਾਰਤਾ, ਮੇਰੇ ਹੱਥ ਦਾ ਉਂਗਲ ਵੇਖੋ ਵੱਢ ਛੱਡੀ ਇਹਨਾਂ ਨੇ।
ਕਿੰਨੇ ਲੋਕ ਤੁਹਾਡੇ ਜ਼ਖਮੀ ਹੋਏ?
ਮੇਰੇ ਤਿੰਨ ਬੰਦੇ ਜ਼ਖਮੀ ਹੋਏ ਜੇ।
ਕਿਹੜੀ ਗੱਲ ਦੀ ਲੜਾਈ ਹੈ?
ਲੜਾਈ ਪਤਾ ਹੀ ਨਹੀਂ ਭਾਜੀ, ਇਹ ਉਸ ਉਹਨੂੰ ਪਤਾ ਹੋਵੇ ਕਿਹੜੀ ਗੱਲ ਤੋਂ ਉਹਨੇ ਦਾਤਰ ਮਾਰੇ।
ਮੋਟਰਸਾਈਕਲ ਕਿਹਦਾ ਵਾ?
ਮੋਟਰਸਾਈਕਲ ਉਹਨਾਂ ਦਾ ਭਾਜੀ।
ਉਹਨੂੰ ਅੱਗ ਕਿਹਨੇ ਲਾਈ?
ਉਹ ਨਹੀਂ ਜੇ ਪਤਾ ਆਪਾਂ ਨੂੰ।
ਸਰ, ਅੱਜ ਕੈਂਪ ਦੇ ਵਿੱਚ ਕੋਈ ਖੂਨੀ ਝੜਪ ਹੋਈ, ਦੋ ਅਹ, ਅਹ, ਜਿਹੜੇ ਵੱਖ ਵੱਖ ਗਰੁੱਪ ਸੀ, ਕੀ ਹੈ ਜੀ ਮਾਮਲਾ?
ਇੱਕ ਵਾਰੀ ਸੀ ਅਹ, ਸੀਤਾ ਸੀਤਾ ਮੁੰਡਾ ਵਾ, ਉਹਨਾਂ ਦਾ ਜਿਹੜਾ ਮੋਟਰਸਾਈਕਲ ਸਾੜਿਆ, ਦੂਜੇ ਬੰਨੇ ਦਾ ਦਾਤਰ, ਰਾਹੁਲ ਦਾਤਰ। ਇਹਨਾਂ ਦਾ ਕੋਈ ਪੈਸਿਆਂ ਦਾ ਲੈਣ ਦੇਣ ਸੀ ਕੋਈ, ਉਸ ਚੱਕਰ 'ਚ ਅਜੇ ਕੋਈ ਲੜਾਈ ਹੋਈ ਹੈ, ਉਹਨਾਂ ਨੇ ਮੋਟਰਸਾਈਕਲ ਸਾੜਿਆ। ਬਾਕੀ ਅਸੀਂ ਮੌਕੇ ਤੇ ਆਏ ਹਾਂ, ਤਫਤੀਸ਼ ਕਰ ਰਹੇ ਹਾਂ, ਉਸ ਤੋਂ ਬਾਅਦ ਜੋ ਵੀ ਹੋਇਆ ਤੁਹਾਨੂੰ ਅਪਡੇਟ ਕਰ ਦਿੱਤਾ ਜਾਏਗਾ।
ਕੁੱਲ ਕਿੰਨੇ ਬੰਦੇ ਜ਼ਖਮੀ ਹੋਏ?
ਇਹ ਪੰਜ ਕੁ ਜ- ਪੰਜ ਕੁ ਬੰਦੇ ਜ਼ਖਮੀ ਹੋਏ ਆ ਦੋਵਾਂ ਪਾਸਿਓਂ।
ਸਰ, ਅਹ, ਗੰਭੀਰ ਸੱਟਾਂ ਲੱਗੀਆਂ?
ਨਹੀਂ, ਉਂਗਲਾਂ ਉਂਗਲਾਂ ਤੇ ਲੱਗੀਆਂ ਸੱਟਾਂ, ਉਂਗਲਾਂ ਤੇ।
ਅਹ, ਜਾਂਚ ਚੱਲ
ਚੱਲ ਰਹੀ ਜਾਂਚ, ਚੱਲ ਰਹੀ ਹੈ, ਤਫਤੀਸ਼ ਚੱਲ ਰਹੀ ਹੈ।